ਦੋਸਤੋ, ਜਿਨ੍ਹਾਂ ਨੇ ਕਮਾਈ ਕਰਨੀ ਆ ਉਹਨਾਂ ਨੇ ਕਮਾਈ ਕਰ ਹੀ ਲੈਣੀ ਆ, ਕਿਉਂਕਿ ਕਮਾਈ ਦਿਮਾਗ ਨਾਲ ਹੁੰਦੀ ਆ, ਨਾ ਕਿ ਮਿਹਨਤ ਨਾਲ। ਤਾਂ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਬਾਲਾਜੀ ਕੰਪਨੀ ਬਾਰੇ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜਿਹੜੇ ਚਿਪਸ ਦੇ ਪੈਕਟ ਤੁਸੀਂ ਅੱਜ ਖਾ ਰਹੇ ਹੋ ਨਾ, ਇਹ ਬਾਲਾਜੀ ਦੀ ਦੇਣ ਆ। ਚਿਪਸ, ਕੁਰਕੁਰੇ, ਲੇਸ, ਇਹ ਬਾਲਾਜੀ ਦੀ ਦੇਣ ਆ। ਉਹਨਾਂ ਨੇ ਕੀ ਕੀਤਾ, ਨਵਾਂ ਨਵਾਂ ਜਦੋਂ ਕੰਮ ਸ਼ੁਰੂ ਕੀਤਾ ਨਾ, ਤੇ ਸਾਰੇ ਕਹਿੰਦੇ ਨਹੀਂ ਜੀ ਇਹ ਕੰਮ ਨਹੀਂ ਚੱਲਣਾ ਤੁਹਾਡਾ, ਚਿਪਸ ਨਹੀਂ ਕਿੰਨੇ ਖਾਣੇ ਚਿਪਸ ਯਾਰ, ਪੈਕਟਾਂ 'ਚ ਨਾਲੇ ਇੰਨੇ ਕੁ ਪੰਜਾਂ ਦਸਾਂ ਰੁਪਈਆਂ 'ਚ ਕਿੰਨੇ ਖਾਣੇ ਆ। ਤਾਂ ਉਹਨਾਂ ਨੇ ਵਿਚਾਰਿਆਂ ਨੇ ਜਦੋਂ ਕੰਮ ਸ਼ੁਰੂ ਕੀਤਾ ਤੇ ਦੁਕਾਨਦਾਰਾਂ ਨੇ ਵੀ ਇਹਨਾਂ ਨੂੰ ਨਕਾਰਿਆ ਵੀ ਨਹੀਂ ਜੀ ਇਹ ਤਾਂ ਸਾਡੇ ਵਿਕਣੇ ਨਹੀਂ। ਕਈਆਂ ਨੇ ਲੈ ਲਏ, ਕਈਆਂ ਨੇ ਨਹੀਂ। ਮੌਲਾਂ ਦੇ ਵਿੱਚ ਤਾਂ ਬਿਲਕੁਲ ਵੀ ਨਾ ਵੜੇ ਚਿਪਸ। ਫਿਰ ਬਾਲਾ ਜੀ ਨੇ ਸੋਚਿਆ ਵੀ ਐਡਾ ਵੱਡਾ ਪਲਾਂਟ ਵੀ ਲਾ ਲਿਆ ਹਨਾ ਚਿਪਸ ਕੁਰਕੁਰੇ ਬਣਾਉਣ ਵਾਲਾ, ਤੇ ਯਾਰ ਲੋਕਾਂ ਨੇ ਲਏ ਨਹੀਂ ਤੇ ਕਿਵੇਂ ਕਰੀਏ। ਤਾਂ ਜਦੋਂ ਉੱਥੋਂ ਦੇ ਵਰਕਰ ਨੇ ਬਾਬੂ ਜੀ ਨਾਲ ਗੱਲ ਕੀਤੀ ਤਾਂ ਬਾਲਾ ਜੀ ਦਾ ਜਿਹੜਾ ਓਨਰ ਸੀ ਉਹਨੇ ਕਿਹਾ ਵੀ ਟੈਨਸ਼ਨ ਫ੍ਰੀ ਹੋ ਜਾਓ, ਤੁਸੀਂ ਇੱਦਾਂ ਕਰੋ, ਤਿੰਨ ਤੋਂ ਚਾਰ ਸੌ ਬੰਦਾ ਲੈ ਕੇ ਆਓ ਵਿਹਲਾ। ਉਹਨਾਂ ਨੇ ਤਿੰਨ ਸੌ ਚਾਰ ਸੌ ਬੰਦਾ EMPLOYE ਉਹਨਾਂ ਕੋਲੇ ਵਿਹਲਾ ਲੈ ਆਂਦਾ। ਉਹਨਾਂ ਨੂੰ ਉਹਨਾਂ ਨੇ ਦਸ ਦਸ ਹਜ਼ਾਰ ਰੁਪਈਆ ਜੋਬ ਦਿੱਤੀ, ਸਿਰਫ ਇਹ ਕੰਮ ਕਰਨਾ ਤੁਸੀਂ ਵੀ ਇੱਕ ਘੰਟਾ ਤੁਸੀਂ ਸੁਬਾਹ ਤੇ ਇੱਕ ਘੰਟਾ ਸ਼ਾਮ ਨੂੰ ਜਿੱਥੇ ਵੀ ਤੁਸੀਂ ਰਹਿੰਦੇ ਆ ਡੇਲੀ ਸਾਡਾ ਆਹ ਬਾਲਾ ਜੀ ਦਾ ਚਿਪਸ ਮੰਗਣਾ ਤੁਸੀਂ, ਚਾਹੇ ਉਹ ਦੁਕਾਨ ਹੋਵੇ ਚਾਹੇ ਉਹ ਮਾਲ ਹੋਵੇ, ਇੱਕ ਘੰਟਾ ਸੁਬਾਹ ਇੱਕ ਘੰਟਾ ਸ਼ਾਮ ਨੂੰ, ਦਸ ਹਜ਼ਾਰ ਰੁਪਈਆ ਤੁਹਾਡੀ ਤਨਖਾਹ ਆ, ਪੰਜ ਸੌ ਰੁਪਈਆ ਤੁਹਾਡਾ ਚਿਪਸ ਖਾਣ ਨੂੰ ਆ। ਇਹ ਮਹੀਨੇ 'ਚ ਤੁਸੀਂ ਪੰਜ ਸੌ ਦੇ ਚਿਪਸ ਪੈਕਟ ਲੈਣੇ ਨੇ ਤੇ ਇਹੀ ਪੈਕਟ ਤੁਸੀਂ ਖਰੀਦਣਾ, ਇਹੀ ਹਰ ਮਾਲ 'ਚੋਂ ਮੰਗਣਾ, ਇਹੀ ਹਰ ਦੁਕਾਨ ਤੋਂ ਮੰਗਣਾ। ਜਦੋਂ ਉਹਨਾਂ ਨੇ ਇੱਦਾਂ ਮਹੀਨਾ ਕੁ ਕੀਤਾ ਤੇ ਮਾਲ ਵਾਲੇ ਆਖਣ ਯਾਰ ਇਹ ਕਿਹੜੇ ਚਿਪਸ ਆ ਯਾਰ, ਮੰਗਾਈਏ ਤਾਂ ਸਹੀ। ਦੁਕਾਨਦਾਰ ਆਖਣ ਯਾਰ ਕਿਹੜੇ ਚਿਪਸ ਆ। ਫਿਰ ਉਹਨਾਂ ਨੇ ਬਾਲਾ ਜੀ ਨਾਲ ਕਨੈਕਟ ਕੀਤਾ ਵੀ ਸਾਨੂੰ ਆਹ ਚਿਪਸ ਪੈਕਟ ਭੇਜ ਦਿਓ, ਸਾਡੇ ਤਾਂ ਮੰਗ ਬੜੀ ਆ। ਇੱਦਾਂ ਕਰਦੇ ਕਰਦੇ ਹੌਲੀ ਹੌਲੀ ਚਿਪਸ ਦਾ ਕੰਮ ਚੱਲ ਪਿਆ, ਲੋਕ ਆਦੀ ਹੋ ਗਏ। ਬਾਲਾ ਜੀ ਨੇ ਉਹਨਾਂ ਨੂੰ ਆਦੀ ਕਰਤਾ ਵੀ ਤੁਸੀਂ ਸਾਡੇ ਚਿਪਸ ਖਾਓ, ਆਲੂ ਵਾਲੇ ਚਿਪਸ ਖਾਓ, ਆਹ ਚਿਪਸ ਖਾਓ ਜਿਹੜੇ ਅਸੀਂ ਬਣਾਏ ਆ। ਤਾਂ ਦੋਸਤੋ ਵੇਖੋ ਦਿਮਾਗ ਲਾਇਆ ਉਹਨੇ, ਹਨਾ। ਇੱਦਾਂ ਹੀ ਰੈੱਡ ਬੁੱਲ ਨੇ ਕੀਤਾ ਸੀ। ਜਦੋਂ ਨਾ ਰੈੱਡ ਬੁੱਲ ਨਾਂ ਦੀ ਕੰਪਨੀ ਨੇ ਡਰਿੰਕ ਤਿਆਰ ਕੀਤੀ ਸੀ, ਐਨਰਜੀ ਡਰਿੰਕ, ਸ਼ੁਰੂ ਸ਼ੁਰੂ 'ਚ ਉਹਨੂੰ ਕਿਸੇ ਨੇ ਨਾ ਪੁੱਛਿਆ। ਫਿਰ ਉਹਨਾਂ ਨੇ ਦਿਮਾਗ ਲਾਇਆ, ਉਹਨਾਂ ਨੇ ਕੀ ਕੀਤਾ, ਬਹੁਤ ਸਾਰੇ ਖਾਲੀ ਕੈਨ ਜਿਹੜੇ ਡਸਟਬਿਨ ਹੁੰਦੇ ਨਾ ਬਾਹਰ, ਡਸਟਬਿਨਾਂ 'ਚ ਸੱਟਣੇ ਸਟਾਰਟ ਕਰਤੇ। ਜਦੋਂ ਲੋਕ ਆਪਦਾ ਕੋਈ ਕੂੜਾਦਾਨ ਡਸਟਬਿਨ 'ਚ ਸੁੱਟਣ ਜਾਇਆ ਕਰਨ ਤਾਂ ਉਹ ਵੇਖਣ ਕਰਨ ਵੀ ਡਸਟਬਿਨ ਦੇ ਵਿੱਚ ਆ ਰੈੱਡ ਬੁੱਲ ਦੇ ਕੈਨ ਕਿਵੇਂ ਆ, ਐਨਰਜੀ ਡਰਿੰਕ ਪੀ ਕੇ ਤਾਂ ਵੇਖੀਏ ਕੀ ਬਲਾ। ਫਿਰ ਉਹ ਜਾਣ ਸਪੈਸ਼ਲ ਉਹਨਾਂ ਨੇ ਰੈੱਡ ਬੁੱਲ ਲਏ, ਮਹਿੰਗੇ ਭਾਅ ਦੇ ਰੈੱਡ ਬੁੱਲ ਐਨਰਜੀ ਡਰਿੰਕ ਲਏ, ਕਿਉਂਕਿ ਉਹਨਾਂ ਨੇ ਆਦੀ ਕੀਤਾ, ਉਹਨਾਂ ਨੂੰ ਦਿਖਾਇਆ ਵੀ ਹਾਂ ਵੀ ਇਹ ਐਡੇ ਮਹਿੰਗੇ ਆਏ ਆ। ਤੇ ਇਸ ਤਰੀਕੇ ਨਾਲ ਰੈੱਡ ਬੁੱਲ ਕਾਮਯਾਬ ਹੋਇਆ ਸੀ। ਤਾਂ ਦੋਸਤੋ ਜੇਕਰ ਤੁਸੀਂ ਵੀ ਕਾਮਯਾਬ ਹੋਣਾ, ਜਿਵੇਂ ਹੁਣ ਆਪਣੀ ਫਸਲ ਆ, ਤੇ ਆਪਾਂ ਨੂੰ ਵੀ ਦੋਸਤੋ ਕੋਈ ਇੱਦਾਂ ਦਾ ਦਿਮਾਗ ਲਾਉਣਾ ਪਊਗਾ। ਇੱਕ ਤਾਂ ਪਹਿਲੀ ਗੱਲ ਆਪਾਂ ਨੂੰ ਸਮਾਂ ਵਿਚਾਰਨਾ ਪਊਗਾ ਵੀ ਆਪਣੇ ਜ਼ਿਮੀਂਦਾਰਾਂ ਦੀ ਘਾਟ ਕੀ ਆ, ਵੀ ਜੇਕਰ ਝੋਨਾ ਤੇ ਝੋਨੇ ਮਗਰ ਪੈ ਗਏ, ਜੇਕਰ ਕਣਕ ਆ ਤੇ ਕਣਕ ਮਗਰ ਪੈ ਗਏ, ਜੇਕਰ ਸਬਜ਼ੀ ਕੋਈ ਆ ਗਈ ਤੇ ਸਬਜ਼ੀ ਮਗਰ ਪੈ ਗਏ, ਹਨਾ। ਹੁਣ ਮੂੰਗੀ ਆ ਤੇ ਮੂੰਗੀ ਮਗਰ ਪੈ ਗਏ। ਫਸਲ ਲਾਓ ਵੰਡਵੀਂ, ਦਸ ਕਿੱਲੇ ਆ, ਦਸ ਕਿੱਲਿਆਂ ਚੋਂ ਚਾਰ ਕਿੱਲੇ ਲਾਓ ਝੋਨਾ, ਚਾਰ ਦੋ ਕਿੱਲੇ ਲਾਓ ਬਾਸਮਤੀ, ਦੋ ਕਿੱਲੇ ਲਾਓ ਸਬਜ਼ੀ, ਦੋ ਕਿੱਲੇ ਲਾਓ ਨਰਮਾ, ਵੰਡ ਕੇ ਫਸਲ ਲਾਓ, ਕਦੀ ਜ਼ਿਮੀਂਦਾਰ ਭੁੱਖਾ ਨਹੀਂ ਮਰੇਗਾ। ਹਾਂ, ਰੌਲਾ ਹੁਣ ਇੱਥੇ ਪੈਂਦਾ, ਹੁਣ ਜਿਵੇਂ ਸਾਡਾ ਏਰੀਆ ਸਾਰਾ ਸੇਮ 'ਚ ਆ, ਮੁਕਤਸਰ ਏਰੀਆ ਬਿਲਕੁਲ ਹੀ ਸੇਮ 'ਚ ਆ। ਇੱਕ ਬਾਰਿਸ਼ ਪੈ ਜੇ ਤਾਂ ਸਾਰੀ ਖਤਮ, ਫਸਲ ਤਬਾਹ ਹੋ ਜਾਂਦੀ ਹੈ। ਜਿਹੜੇ ਏਰੀਆ ਸੇਮ 'ਚ ਆ, ਉੱਥੇ ਤਾਂ ਝੋਨਾ, ਕਣਕ, ਵੱਧ ਤੋਂ ਵੱਧ ਮੂੰਗੀ ਜੇ ਬਚ ਜੇ, ਪਾਣੀ ਮੀਂਹ ਨਾ ਆਵੇ ਤਾਂ ਹੋ ਜਾਂਦੀ ਹੈ, ਪਰ ਕਿਤੇ ਨਾ ਕਿਤੇ ਚਲੋ ਪਾਣੀ ਦੀ ਮਾਰ ਪੈਂਦੀ ਹੈ। ਤੇ ਜੇਕਰ ਜ਼ਿਮੀਂਦਾਰੋ ਆਪਾਂ ਵੀ ਦਿਮਾਗ ਨਾਲ ਚੱਲੀਏ, ਆਪਦੀਆਂ ਸਬਜ਼ੀਆਂ ਨੂੰ ਆਪ ਵੇਚਣਾ ਸਟਾਰਟ ਕਰ ਦਈਏ ਨਾ, ਤੇ ਆਪਾਂ ਬਚ ਸਕਦੇ। ਬਾਕੀ ਤੁਸੀਂ ਦੱਸੋ ਦੋਸਤੋ, ਤੁਹਾਡਾ ਕੀ ਕਹਿਣਾ ਵੀਡੀਓ 'ਚ? ਮੈਂ ਤਾਂ ਕੋਸ਼ਿਸ਼ ਕੀਤੀ ਸਮਝਾਉਣ ਦੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ।